ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਬਹੁਤ ਪਿਆਰ ਦਿੱਤਾ, ਬਹੁਤ ਅੱਛਾ ਲੱਗਦਾ। ਬਹੁਤ ਸਾਰੇ ਕਮੈਂਟ ਸੋਹਣੇ ਸੋਹਣੇ ਪੜ੍ਹੇ ਮੈਂ। ਇੱਕ ਕਮੈਂਟ ਉਹਨਾਂ ਚੋਂ ਮੈਂ ਸਪੈਸ਼ਲੀ ਇੱਥੇ ਤੁਹਾਨੂੰ ਸੁਣਾਉਂਗੀ ਵੀ। ਉਹ ਇਹ ਸੀਗਾ ਕਿ ਇੱਕ ਭੈਣ ਨੇ ਲਿਖਿਆ ਵੀ ਤੁਸੀਂ ਤਾਂ ਕਹਿੰਦੇ ਇਦਾਂ ਸਮਝਾ ਰਹੇ ਹੋ, ਇਦਾਂ ਸਮਝਾਉਂਦੇ ਹੋ ਸਾਨੂੰ ਜਿਵੇਂ ਟੀਵੀ ਦੇ ਉੱਤੇ ਦੂਰਦਰਸ਼ਨ ਤੇ ਪਹਿਲਾਂ ਖਬਰਾਂ ਸੁਣਾਉਂਦੇ ਹੁੰਦੇ ਸੀ ਨਾ। ਤੇ ਫਿਰ ਉਹਨੇ ਲਿਖਤਾ ਵੀ ਤੁਸੀਂ ਹੈ ਉਹਨਾਂ ਵਰਗੇ ਸੋਹਣੇ ਹੋ। ਮਤਲਬ ਫਿਰ ਮੈਨੂੰ ਲੱਗਿਆ ਕਿ ਉਹਨੂੰ ਲੱਗਿਆ ਵੀ ਨਹੀਂ ਕਿਤੇ ਮਾਈਂਡ ਹੀ ਨਾ ਕਰ ਜੇ ਬੰਦਾ, ਵੀ ਚੱਲ ਲਪੇਟ ਦਿੰਨੀ ਆ ਗੱਲ ਨੂੰ। ਐਕਚੁਅਲੀ ਕੀ ਹੈ, ਮੈਂ ਹੈਗੀ ਇੱਕ ਟੀਚਰ ਤੇ ਸਾਨੂੰ ਸਮਝਾਉਣ ਦੀ ਆਦਤ ਪਈ ਹੁੰਦੀ ਹੈ ਨਾ ਹਰੇਕ ਚੀਜ਼। ਫਿਰ ਮੈਨੂੰ ਇਹ ਹੁੰਦਾ ਕਿ ਕੁਆਇਰੀਜ਼ ਨਹੀਂ ਹੋਣਗੀਆਂ, ਅੱਛੀ ਤਰ੍ਹਾਂ ਆਰਾਮ ਆਰਾਮ ਨਾਲ ਆਪਾਂ ਗੱਲ ਕਰਾਂਗੇ ਤਾਂ ਕਿ ਬਾਅਦ ਚ ਸਾਨੂੰ ਬਹੁਤ ਸਾਰੇ ਸਵਾਲ ਲਿਖਣੇ ਨਾ ਪੈਣ। ਠੀਕ ਹੈ, ਇਸ ਕਰਕੇ ਮੈਨੂੰ ਅੱਛਾ ਲੱਗਿਆ। ਤੇ ਚਲੋ ਜੀ, ਅੱਜ ਆਪਾਂ ਸ਼ੁਰੂ ਕਰਦੇ ਹਾਂ ਬੇਸਿਕ ਮੇਕਅੱਪ ਕਿਵੇਂ ਕਰੀਏ, ਜਿਹੜੇ ਕਿ ਬਹੁਤ ਥੋੜਾ ਜਿਹਾ ਸਮਾਨ ਚਾਹੀਦਾ। ਫਿਰ ਉਹੀ ਗੱਲ ਉੱਥੇ ਆ ਜੂਗੀ ਸਮਝਾਉਣ ਵਾਲੀ। ਮੈਂ ਤੁਹਾਨੂੰ ਸਮਝਾਉਂਗੀ ਤਾਂ ਜ਼ਰੂਰ ਤਾਂ ਕਿ ਤੁਹਾਡੀ ਇਨਕੁਆਇਰੀਜ਼ ਬਾਅਦ ਚ ਨਾ ਹੋਣ। ਇੱਕ ਇੱਕ ਚੀਜ਼ ਮੈਂ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਦੱਸਣ ਦੀ ਕੋਸ਼ਿਸ਼ ਕਰੂੰਗੀ ਆਪਣੀ ਤਰਫੋਂ, ਜਿੰਨੀ ਮੈਨੂੰ ਨੌਲੇਜ ਹੋਊਗੀ। ਠੀਕ ਹੈ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਹੈਗੀ ਹੈ ਉਹ ਇਹ ਹੈ ਕਿ ਆਪਣੀ ਸਕਿਨ ਟੋਨ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਵੀ ਤੁਹਾਡੀ ਸਕਿਨ ਡਰਾਈ ਹੈ ਜਾਂ ਆਇਲੀ ਹੈ, ਉਹ ਤੁਸੀਂ ਨੋਟ ਕਰ ਲੈਣਾ। ਤੇ ਹੁਣ ਅਸੀਂ ਸਟੈਪ ਵਾਈਜ਼ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਫੇਸ ਧੋ ਲਿਆ, ਠੀਕ ਹੈ, ਮੈਂ ਧੋ ਕੇ ਬੈਠੀ ਸੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਮੈਂ ਤਾਂ ਕਿਉਂਕਿ ਵੀਡੀਓ ਬਣਾਉਣੀ ਸੀ ਤਾਂ ਉਦੋਂ ਵੀ ਥੋੜਾ ਜਿਹਾ ਟੋਨਰ ਲਾ ਲਿਆ ਸੀਗਾ ਧੋ ਕੇ, ਤੇ ਤੁਸੀਂ ਵੀ ਹੁਣ ਪਹਿਲਾਂ ਆਪਣਾ ਫੇਸ ਸਾਫ਼ ਕਰ ਲੈਣਾ। ਜੇ ਨਹਾਤਿਆਂ ਨੂੰ ਜੇ ਤੁਹਾਨੂੰ ਦੇਰ ਹੋ ਗਈ, ਮੰਨ ਲਓ ਕਈ ਵਾਰੀ ਆਪਾਂ ਕੀ ਹੁੰਦਾ ਵੀ ਕਿਤੇ ਜਾਣਾ ਜੂਣਾ ਹੁੰਦਾ ਤੇ ਨਹਾ ਨੂਹ ਕੇ ਕੱਪੜੇ ਉਹੀ ਰੂਟੀਨ ਵਾਲੇ ਇੱਕ ਵਾਰੀ ਪਾ ਲਏ ਵੀ ਘਰ ਦੇ ਕੰਮ ਕਰਕੇ ਫਿਰ ਮੈਂ ਤਿਆਰ ਹੁੰਨੀ ਆ ਨਾ। ਤੇ ਜੇ ਤੁਹਾਨੂੰ ਥੋੜਾ ਟਾਈਮ ਹੋ ਗਿਆ ਨਹਾਤਿਆਂ ਨੂੰ ਨਾ, ਤੇ ਫਿਰ ਤੁਸੀਂ ਕੀ ਕਰਨਾ, ਦੁਬਾਰਾ ਤੋਂ ਫੇਸ ਥੋੜਾ ਗਿੱਲਾ ਕਰਨਾ ਹੈ। ਠੀਕ ਹੈ, ਮੋਇਸਚਰ, ਨੈਚੁਰਲ ਮੋਇਸਚਰ ਵੀ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਟੋਨਰ ਲਾ ਲੈਣਾ ਹੈ। ਠੀਕ ਹੈ, ਟੋਨਰ ਲਗਾ ਕੇ ਇਹਨੂੰ ਡਰਾਈ ਹੋਣ ਦੇਣਾ ਹੈ। ਠੀਕ, ਟੋਨਰ ਨੂੰ ਤੁਸੀਂ ਡਰਾਈ ਹੋਣ ਲਈ ਟਾਈਮ ਦਿਓ। ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਯੂਜ਼ ਕਰਾਂਗੇ ਆਪਣਾ ਮੋਇਸਚਰਾਈਜ਼ਰ। ਠੀਕ ਹੈ, ਹੁਣ ਇਹਨੂੰ ਹਲਕਾ ਜਿਹਾ ਸੁੱਕ ਲੈਣ ਦਿੰਨੇ ਆ, ਫਿਰ ਅਸੀਂ ਲੈਣਾ ਜੀ ਮੋਇਸਚਰਾਈਜ਼ਰ। ਹੁਣ ਉਹ ਆਪਾਂ ਟੋਨ ਅਪ ਕਰ ਲਿਆ ਤੇ ਅਗਲਾ ਸਟੈਪ ਅਸੀਂ ਕਰਾਂਗੇ ਮੋਇਸਚਰਾਈਜ਼ਰ ਲਾਵਾਂਗੇ। ਮੇਰੇ ਕੋਲ ਜਿਹੜਾ ਮੋਇਸਚਰਾਈਜ਼ਰ ਹੈ ਥੋੜਾ ਕਾਸਟਲੀ ਹੈ, ਸੀਟਾਫਿਲ ਦੀ ਪ੍ਰੋਡਕਟ ਥੋੜ੍ਹੀ ਜਿਹੀ ਕਾਸਟਲੀ ਹੁੰਦੀ ਹੈ, ਬਟ ਇਹ ਥੋੜਾ ਜਿਹਾ ਬਹੁਤ ਹੁੰਦਾ ਹੈ, ਮੇਰੇ ਇੰਨੇ ਕੁ ਨਾਲ ਹੀ ਚੱਲ ਜਾਂਦਾ ਕਿਉਂਕਿ ਲਾਈਟ ਬਹੁਤ ਹੈ ਇਹ। ਠੀਕ ਹੈ, ਤੇ ਤੁਸੀਂ Makeup ਤੋਂ ਪਹਿਲਾਂ ਮੋਇਸਚਰਾਈਜ਼ਰ ਲਾਉਣਾ ਹੈ ਕਿਉਂਕਿ ਸਾਨੂੰ ਡਰਾਈ ਫੇਸ ਤੇ ਨਹੀਂ ਕਰਨਾ ਅਸੀਂ Makeup. ਲਓ ਜੀ, ਤੇ ਆਪਾਂ ਜਦੋਂ ਵੀ ਤੁਸੀਂ Makeup ਕਰਨਾ ਹੈ, ਜਿਵੇਂ ਮੇਰੇ ਹੁਣ ਥੋੜਾ ਜਿਹਾ ਗਲਾ ਬੰਦ ਟਾਈਪ ਪਾਇਆ ਹੋਇਆ ਹੈ ਸਰਦੀਆਂ ਦਾ ਮੌਸਮ ਹੋਣ ਕਰਕੇ, ਜੇ ਤੁਸੀਂ ਜਦੋਂ ਤਿਆਰ ਹੋਵੋਗੇ ਤੇ ਉਦੋਂ ਤੁਸੀਂ ਇਸ ਤਰ੍ਹਾਂ ਦਾ ਗਲਾ ਸ਼ਾਇਦ ਨਹੀਂ ਪਾਇਆ ਹੋਊਗਾ, ਤਾਂ ਤੁਸੀਂ ਆਪਣੀ ਗਰਦਨ ਦੇ ਉੱਤੇ ਵੀ ਪੂਰਾ ਸੇਮ ਫੇਸ ਦੇ ਨਾਲ ਦਾ ਹੀ Makeup ਅਸੀਂ ਗਰਦਨ ਤੇ ਕਰਨਾ ਹੁੰਦਾ ਹੈ, ਠੀਕ ਹੈ। ਜੋ ਚੀਜ਼ ਅਸੀਂ ਫੇਸ ਤੇ ਯੂਜ਼ ਕਰਾਂਗੇ, ਬੇਸ ਬਣਾਵਾਂਗੇ, ਉਹੀ ਚੀਜ਼ ਤੁਸੀਂ ਇੱਥੇ ਵੀ ਯੂਜ਼ ਕਰਨੀ ਹੈ। ਲਓ ਜੀ, ਮੇਰੇ ਬਹੁਤ ਲਾਈਟ ਜਿਹਾ ਹੈਗਾ ਇਹ, ਬਹੁਤ ਸੋਹਣਾ ਮੋਇਸਚਰਾਈਜ਼ਰ ਹੈ। ਇਹਦੇ ਵਿੱਚ ਜਦੋਂ ਵੀ ਜੇ ਤੁਸੀਂ ਖਰੀਦਦੇ ਹੋ ਤਾਂ ਇਹਦੇ ਵਿੱਚ ਤੁਸੀਂ ਆਪਣੀ ਸਕਿਨ ਟਾਈਪ ਦੇਖ ਕੇ ਖਰੀਦਣਾ। ਇਹਦੇ ਉੱਤੇ ਲਿਖਿਆ ਹੁੰਦਾ ਵੀ ਡਰਾਈ ਸਕਿਨ ਲਈ ਹੈ, ਇਹਦੇ ਲਈ, ਇਹਦੇ ਲਈ। ਉਹ ਤੁਸੀਂ ਜ਼ਰੂਰ ਹਮੇਸ਼ਾ ਹੀ ਜਦੋਂ ਪ੍ਰੋਡਕਟ ਲੈਣਾ ਹੈ ਆਪਣਾ ਉਹਦੇ ਹਿਸਾਬ ਨਾਲ ਲੈਣਾ ਹੈ, ਠੀਕ ਹੈ। ਹੁਣ ਥੋੜਾ ਜਿਹਾ ਇਹਨੂੰ ਹੋਰ ਸੁੱਕਣ ਦਿੰਨੇ ਆ। ਹਾਂ, ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਪ੍ਰਾਈਮਰ ਯੂਜ਼ ਕਰਨਾ ਹੈ। ਪ੍ਰਾਈਮਰ ਨੂੰ ਅਸੀਂ, ਇਹ ਸਿੱਖਣ ਵਾਲੀ ਚੀਜ਼ ਹੈ ਮੇਨ, ਠੀਕ ਹੈ। ਥੋੜਾ ਜਿਹਾ ਪ੍ਰਾਈਮਰ ਲੈਣਾ ਹੈ, ਮੈਂ ਇੱਧਰ ਲੈ ਕੇ ਦਿਖਾ ਦਿੰਨੀ ਹਾਂ ਤੁਹਾਨੂੰ, ਲਾਈਕ this, ਇੰਨਾ ਕੁ। ਮੇਰੇ ਖਿਆਲ 'ਚ ਤੁਹਾਨੂੰ ਕਲੀਅਰ ਹੋ ਗਿਆ ਹੋਣਾ। ਇਹਦਾ ਰੰਗ ਨਹੀਂ ਹੁੰਦਾ ਗਾ, ਇਦਾਂ ਦਾ ਹੀ ਹੁੰਦਾ ਇਹ, ਜਦੋਂ ਤੁਸੀਂ ਲੈ ਕੇ ਆਓਗੇ ਇਦਾਂ ਦਾ ਹੀ ਹੋਊਗਾ। ਇੰਨਾ ਕੁ ਲੈ ਲੈਣਾ, ਇੱਕ ਵੱਡਾ ਤੁਪਕਾ ਸਮਝ ਲਓ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਇਦਾਂ ਲਾਉਣਾ, ਠੀਕ ਹੈ। ਇਹਨੂੰ ਮਤਲਬ ਇਹਦੀ ਆਪਾਂ ਮਾਲਿਸ਼ ਨਹੀਂ ਕਰਨੀਗੀ, ਇਦਾਂ ਇਦਾਂ ਬਸ ਈਵਨ ਜਿਹਾ ਲਾ ਦੇਣਾ ਸਾਰੇ ਕਿਤੇ ਤੇ ਛੱਡ ਦੇਣਾ ਇਹਨੂੰ ਲਾ ਕੇ, ਮਲਣਾ ਨਹੀਂ, ਕਿਉਂਕਿ ਅਸੀਂ ਜੇ ਮਲ ਦਾਂਗੇ ਫਿਰ ਤਾਂ ਇਹ ਫੇਰ ਉੱਥੋਂ ਵਿਰਲਾਂ ਚੋਂ ਬਾਹਰ ਨਿਕਲਿਆ ਹੋਊਗਾ ਸਾਡੇ ਜਿੱਥੇ ਜਿੱਥੇ ਅਸੀਂ ਇਹਨੂੰ ਭਰਿਆ ਸੀ। ਲਾਉਣਾ ਸਾਰੇ ਕਿਤੇ ਹੈ, ਮਤਲਬ ਪੂਰਾ ਫੇਸ। ਤੇ ਇੰਨਾ ਕੁ ਬਹੁਤ ਹੈ, ਜ਼ਿਆਦਾ ਦੀ ਤੁਹਾਨੂੰ ਜ਼ਰੂਰਤ ਨਹੀਂ ਹੁੰਦੀ। ਤੇ ਇਹ ਬਹੁਤ ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਇਹ ਤਾਂ ਜੇ ਤੁਸੀਂ ਪਹਿਲਾਂ ਨਹੀਂ ਯੂਜ਼ ਕੀਤਾ ਜਾਂ ਤੁਹਾਨੂੰ ਇਹਦੇ ਬਾਰੇ ਪਹਿਲਾਂ ਨਹੀਂ ਪਤਾ ਸੀ, ਤਾਂ ਹੁਣ ਮੈਂ ਤੁਹਾਨੂੰ ਦੱਸਤਾ ਵੀ ਇਹ ਚੀਜ਼ ਤੁਸੀਂ ਜ਼ਰੂਰ ਯੂਜ਼ ਕਰਨੀ ਹੈ, ਬਹੁਤ ਬੈਨੀਫੀਸ਼ੀਅਲ ਹੈ। ਇੱਕ ਤਾਂ ਇਹਦੇ ਨਾਲ ਟੋਨ ਜਿਹੜੀ ਹੈ ਤੁਹਾਡੀ ਈਵਨ ਹੋ ਜਾਂਦੀ ਹੈ। ਇਹਨੂੰ ਥੋੜਾ ਜਿਹਾ ਡਰਾਈ ਹੋਣ ਦੇਣਾ, ਕਿਉਂਕਿ ਇਹ ਨਾ ਪਾਣੀ ਟਾਈਪ ਹੁੰਦਾ ਹੈ। ਹਾਂ, ਤੇ ਥੋੜਾ ਮੋਇਸਚਰ ਵੀ ਲੌਕ ਕਰ ਦਿੰਦਾ, ਜਿਹੜਾ ਆਪਾਂ ਮੋਇਸਚਰਾਈਜ਼ਰ ਲਾਇਆ ਸੀ ਉਹਨੂੰ ਲੌਕ ਕਰਤਾ ਇਹਨੇ ਹੁਣ ਤੁਹਾਡੇ ਸਾਰੀ ਸਕਿਨ ਨੂੰ, ਤੇ ਹੁਣ ਨਾਲ ਇਹਨੇ ਆਪ ਵੀ ਮੋਇਸਚਰਾਈਜ਼ਰ ਦਾ ਕੰਮ ਕਰਤਾ, ਠੀਕ ਹੈ। ਤੇ ਬਹੁਤ ਬਹੁਤ ਸਮੂਥ ਤੇ ਅੱਛਾ ਬੇਸ ਬਣਿਆ ਸਾਡਾ Makeup ਲਈ, ਠੀਕ ਹੈ। ਤੇ ਹੁਣ ਕੀ ਲੈਣਾ ਆਪਾਂ, ਅਗਲਾ ਸਟੈਪ ਤੁਸੀਂ ਲੈਣੀ ਹੈ, ਜੇ ਤੁਸੀਂ ਫਾਊਂਡੇਸ਼ਨ ਯੂਜ਼ ਕਰਦੇ ਹੋ, ਅੱਛੀ ਕੰਪਨੀ ਦੀ ਫਾਊਂਡੇਸ਼ਨ ਲਓ ਤੇ ਆਪਣੀ ਸਕਿਨ ਨਾਲ ਮੈਚਿੰਗ ਲਓ। ਇੱਥੋਂ ਮੈਚ ਕਰਿਆ ਕਰੋ, ਆਹ ਜਿਹੜੀ ਕੰਨ ਦੇ ਕੋਲੇ ਸਕਿਨ ਹੁੰਦੀ ਹੈ ਨਾ, ਇਹ ਕਲਰ ਨਾਲ ਤੁਸੀਂ ਮੈਚ ਕਰਿਆ ਕਰੋ। ਜਿਹੜੀ ਫਾਊਂਡੇਸ਼ਨ ਹੁੰਦੀ ਹੈ ਨਾ, ਇਹ ਵੀ ਨੋਟ ਕਰੋ, ਕਦੇ ਵੀ ਇਹ ਰੰਗ ਗੋਰਾ ਕਰਨ ਵਾਸਤੇ ਨਹੀਂ ਹੁੰਦੀ ਫਾਊਂਡੇਸ਼ਨ। ਫਾਊਂਡੇਸ਼ਨ ਬੇਸਿਕਲੀ ਸਮੂਥਨੈਸ ਦਿਖਾਉਣ ਵਾਸਤੇ ਹੁੰਦੀ ਹੈ, ਈਵਨ ਟੋਨ ਦੇਣੀ ਹੈ ਅਸੀਂ ਆਪਣੀ ਸਕਿਨ ਨੂੰ। ਜੇ ਤੁਸੀਂ ਬਹੁਤ ਜ਼ਿਆਦਾ ਚਿੱਟੀ ਲਗਾ ਲਓਗੇ ਤਾਂ ਜਦ ਤੁਸੀਂ ਬੈਠੋਗੇ ਤਾਂ ਤੁਹਾਡੇ ਹੱਥਾਂ ਦਾ ਤੇ ਫੇਸ ਦਾ ਰੰਗ ਬਹੁਤ ਜ਼ਿਆਦਾ ਡਿਫਰੈਂਸ ਹੋ ਜਾਊਗਾ। ਹੁਣ ਦੇਖੋ ਬਹੁਤ ਥੋੜਾ ਫਰਕ ਹੈ, ਇੰਨਾ ਕੁ ਤਾਂ ਨੈਚੁਰਲੀ ਫਰਕ ਹੁੰਦਾ। ਜੇ ਤੁਸੀਂ ਚਿੱਟੀ ਚਿੱਟੀ ਲਗਾ ਲਓਗੇ। ਜੇ ਤੁਹਾਡਾ ਕੰਪਲੈਕਸ਼ਨ ਬਹੁਤ ਜ਼ਿਆਦਾ ਗੋਰਾ ਨਹੀਂ ਹੈਗਾ ਤਾਂ ਬਹੁਤ ਜ਼ਿਆਦਾ ਚਿੱਟੀ ਫਾਊਂਡੇਸ਼ਨ ਨਹੀਂ ਲੈ ਕੇ ਆਉਣੀ, ਠੀਕ ਹੈ। ਤੇ ਸਕਿਨ ਟੋਨ ਇੱਥੋਂ ਮੈਚ ਕਰਕੇ ਤੁਸੀਂ ਲੈ ਕੇ ਆਉਣੀ ਹੈ। ਕਰਦੇ ਤੇ ਫਾਊਂਡੇਸ਼ਨ ਯੂਜ਼ ਕਰਨਾ ਚਾਹੁੰਦੇ ਹੋ ਤਾਂ ਉਹ ਕਰ ਸਕਦੇ ਹੋ। ਤੇ ਹੁਣ ਮੇਰੇ ਕੋਲੇ ਹੈਗੀ ਸਨਸਕ੍ਰੀਨ ਲੈਕਮੇ ਦੀ, ਤੇ ਮੈਂ ਇਹ ਲਾਉਂਗੀ। ਤਾਂ ਉਹਨੂੰ ਲਾਉਣ ਦਾ ਤਰੀਕਾ ਹੀ ਮੇਨਲੀ ਸਿੱਖਣਾ ਆਪਾਂ। ਲਓ ਜੀ, ਆ ਲਓ, ਮੇਰੀ ਟਿੰਟਡ ਹੈ। ਆਹ ਦੇਖੋ, ਇਸ ਤਰ੍ਹਾਂ ਫਾਊਂਡੇਸ਼ਨ ਵਿੱਚ ਆਲਰੇਡੀ ਮਿਕਸ ਹੈ ਇਹਦੇ 'ਚ, ਠੀਕ ਹੈ। ਮੈਂ ਇਹ ਲੈ ਰਹੀ ਹਾਂ। ਇਹਨੂੰ ਤੁਸੀਂ ਕਿਵੇਂ ਲਾਉਣਾ ਹੈ, ਪਹਿਲਾਂ ਮੈਂ ਐਨਕ ਲਾ ਕੇ ਰੱਖੂੰਗੀ ਕਿਉਂਕਿ ਫਿਰ ਮੈਨੂੰ ਥੋੜਾ ਜਿਹਾ ਦੇਖਣ 'ਚ ਕੈਮਰੇ 'ਚ ਦਿੱਕਤ ਹੁੰਦੀ ਹੈ। ਇਦਾਂ ਇਦਾਂ ਕਰਕੇ ਤੁਸੀਂ ਨਾ ਮਲ ਕੇ ਨਹੀਂ ਲਾਉਣਾ। ਆਪਾਂ ਨਾਰਮਲੀ ਕੀ ਕਰਦੇ ਹੁੰਦੇ ਆ, ਹੱਥਾਂ ਨੂੰ ਲੈ ਕੇ ਤੇ ਮਲਣਾ ਸ਼ੁਰੂ ਕਰ ਦਿੰਦੇ ਹੱਥਾਂ ਦੇ, ਉਵੇਂ ਨਹੀਂ, ਤੁਸੀਂ ਇਦਾਂ ਸਕਿਨ ਦੇ ਉੱਤੇ ਛੱਡਣਾ ਇਹਨੂੰ। ਲਓ ਜੀ, ਇਦਾਂ ਫੈਲਾ ਲਿਆ। ਤੇ ਉਸ ਤੋਂ ਬਾਅਦ ਤੁਸੀਂ ਆਪਣੀ ਉਂਗਲਾਂ ਦੇ ਨਾਲ ਇਦਾਂ ਨਹੀਂ, ਤੁਸੀਂ ਇੱਕ ਸਪੰਜ ਵੀ ਆਉਂਦੀ ਹੈ ਜਿਹਦੇ ਨਾਲ ਅਸੀਂ Makeup ਸੈੱਟ ਕਰਦੇ ਹਾਂ, ਉਹ ਵੀ ਲੈ ਸਕਦੇ ਹੋ ਤੁਸੀਂ, ਬਟ ਨਹੀਂ, ਸਾਡੀਆਂ ਉਂਗਲਾਂ ਬੈਸਟ ਨੇ, ਕੁਦਰਤ ਨੇ ਸਾਨੂੰ ਇਸ ਤਰ੍ਹਾਂ ਬਣਾਇਆ ਸਾਡੇ ਹੱਥਾਂ ਨੂੰ। ਲਓ ਜੀ, ਇਦਾਂ ਕਰਦੇ ਜਾਣੇ। ਜਦੋਂ ਵੀ ਤੁਸੀਂ Makeup ਕਰਦੇ ਹੋ ਨਾ, ਬਹੁਤ ਮਲਣਾ ਨਹੀਂ ਹੈ ਸਕਿਨ ਦੇ ਉੱਤੇ ਇਹਨੂੰ, ਕਿਉਂਕਿ ਫਿਰ ਜਿਹੜਾ ਆਪਾਂ ਸੈਟਿੰਗ ਕੀਤੀ ਹੈ, ਪ੍ਰਾਈਮਰ ਲਗਾਇਆ ਸੀ ਜਾਂ ਜੋ ਵੀ ਲਗਾਇਆ ਸੀ, ਉਹ ਤੁਹਾਡਾ ਫਿਰ ਫਾਈਨ ਲਾਈਨਸ ਦੇ ਵਿੱਚੋਂ ਨਿਕਲ ਜੂਗਾ ਤੇ ਫਿਰ ਤੁਹਾਡੀਆਂ ਫਾਈਨ ਲਾਈਨਸ ਦਿਖਣ ਲੱਗ ਪੈਣਗੀਆਂ, ਠੀਕ ਹੈ। ਤਾਂ ਅਸੀਂ ਉਹਨੂੰ ਇਦਾਂ ਆਪਣੀ ਗਰਦਨ ਦੇ ਵੀ ਪੂਰੀ ਦੇ ਉੱਤੇ ਤੁਸੀਂ ਫਾਊਂਡੇਸ਼ਨ ਦੇ ਸਪੌਟਸ ਲਾ ਲੈਣੇ ਆ ਤੇ ਫਿਰ ਉਹਨੂੰ ਇਦਾਂ ਸਮੱਜ ਕਰ ਲੈਣਾ ਹੈ। ਲਓ, ਹੁਣ ਮੈਨੂੰ ਐਨਕ ਲਾ ਕੇ ਦੇਖਣਾ ਪੈਣਾ ਕਿਉਂਕਿ ਕੈਮਰਾ ਥੋੜਾ ਮੈਥੋਂ ਦੂਰ ਹੈ। ਲਓ ਜੀ, ਕਲਰ ਤੁਸੀਂ ਦੇਖੋ, ਲਸਟਰ ਵੀ ਆ ਗਈ ਤੇ ਈਵਨ ਵੀ ਹੋ ਗਿਆ। ਲਓ ਜੀ, ਸਮਜਿੰਗ ਕਰ ਲੈਣੀ ਅੱਛੀ ਤਰ੍ਹਾਂ ਵਾਲਾਂ ਦੇ ਹੇਅਰ ਲਾਈਨ ਦੇ ਬਿਲਕੁਲ ਕੋਲੇ ਤੱਕ, ਨਹੀਂ ਤਾਂ ਫਿਰ ਉਹ ਉੱਥੋਂ ਜੋ ਜਾ ਕੇ ਅਲੱਗ ਦਿਖਣ ਲੱਗ ਜਾਂਦਾ ਵਾਲਾਂ ਦੇ ਕੋਲੇ ਜੇ ਜਾ ਕੇ, ਠੀਕ ਹੈ, ਫੇਸ। ਲਓ ਜੀ, ਸਾਰੀ ਸੈਟਿੰਗ ਹੋ ਗਈ ਆਪਣੀ ਕਰੀਮ ਦੀ, ਠੀਕ ਹੈ।
ਤੇ ਹੁਣ ਜੇ ਤਾਂ ਤੁਹਾਡੀ ਡਰਾਈ ਸਕਿਨ ਹੈ, ਠੀਕ ਹੈ, ਫਿਰ ਤਾਂ ਤੁਹਾਨੂੰ ਬਹੁਤ ਜ਼ਿਆਦਾ ਪਾਊਡਰ ਦੀ ਜ਼ਰੂਰਤ ਨਹੀਂ ਪੈਂਦੀ, ਬਟ ਫਿਰ ਵੀ ਹਲਕਾ ਜਿਹਾ, ਕਿਉਂਕਿ ਆਪਾਂ ਬਹੁਤ ਜ਼ਿਆਦਾ ਵਿੱਚ ਨਹੀਂ ਮਿਕਸ ਕੀਤਾ, ਥੋੜੀ ਦੇਰ ਚ ਇਹਨੇ ਹੌਲੀ ਹੌਲੀ ਸੈੱਟ ਹੋ ਜਾਣਾ ਹੁੰਦਾ। ਫਿਰ ਤੁਸੀਂ ਕੋਈ ਵੀ ਫਾਊਂਡੇਸ਼ਨ, ਆਪਣਾ ਪਾਊਡਰ ਜਿਹੜਾ ਤੁਹਾਡੀ ਇਹ ਵੀ ਇਹਦੇ ਵਿੱਚ ਵੀ ਹੋਈ ਹੈ, ਫਾਊਂਡੇਸ਼ਨ ਵਾਲਾ ਚੱਕਰ ਹੈ, ਤੁਸੀਂ ਸਕਿਨ ਟੋਨ ਦੇਖ ਕੇ ਲੈਣਾ ਹੈ ਆਪਣੀ। ਲਓ ਜੀ, ਆਪਾਂ ਇਦਾਂ ਹੀ ਲਾਵਾਂਗੇ। ਮੈਂ ਫੇਰ ਐਨਕ ਲਾ ਲਾਂ ਕਿਉਂਕਿ ਦੂਰ ਹੈ ਕੈਮਰਾ, ਤਾਂ ਫਿਰ ਫਿਰ ਮੈਨੂੰ ਚੰਗੀ ਤਰ੍ਹਾਂ ਪਤਾ ਨਹੀਂ ਲੱਗਦਾ ਜਦੋਂ ਮੈਂ ਸ਼ੀਸ਼ੇ ਦੇ ਕੋਲੇ ਹੁੰਨੀ ਆ, ਆਪ ਤਿਆਰ ਹੋ ਰਹੀ ਹੁੰਨੀ ਆ। ਲਓ ਜੀ, ਇਦਾਂ ਕਰਕੇ ਆਪਾਂ ਲਓ, ਇਹਨੂੰ ਵੀ ਐਵੇਂ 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 ਕਰਕੇ ਨਹੀਂ, ਇਹ ਖਾਸ ਬਸ ਇਹੀ ਪੁਆਇੰਟਸ ਹੁੰਦੇ ਨੇ Makeup ਦੇ ਵਿੱਚ ਜਿਹੜਾ ਆਪਾਂ ਧਿਆਨ ਰੱਖਣੇ ਹੁੰਦੇ ਆ। ਆਪਾਂ ਨਾਰਮਲੀ ਇਹੀ ਸੁਭਾਅ ਹੁੰਦਾ ਕਿ ਐਂ ਮਲ ਕੇ ਪਾਊਡਰ ਸੈੱਟ ਕਰਤਾ ਜਾਂ ਹੋਰ ਕਰਤਾ। ਲਓ, ਇਹਦੇ ਨਾਲ ਜਿਹੜੇ ਤੁਹਾਡੇ ਜ਼ਿਆਦਾ ਹੀ ਆਇਲੀ ਜਿਹੀ ਲੁੱਕ ਆ ਗਈ ਸੀਗੀ, ਉਹ ਸੈੱਟ ਹੋ ਗਈ, ਠੀਕ ਹੈ। ਇੱਕ ਸਟੈਪ ਹੋ ਗਿਆ, ਤੁਹਾਡਾ ਜਿਹੜਾ Makeup ਹੈ ਉਹ ਥੋੜਾ ਜਿਹਾ ਡਰਾਈ ਟਾਈਪ ਹੋ ਗਿਆ ਤੇ ਟਿਕ ਗਿਆ ਹੁਣ, ਠੀਕ ਹੈ। ਹੁਣ ਇਹ ਹਿੱਲੂਗਾ ਨਹੀਂ ਕਿਉਂਕਿ ਅਸੀਂ ਇਹਨੂੰ ਪ੍ਰਾਈਮਰ ਬੇਸ ਵੀ ਦਿੱਤਾ ਹੋਇਆ ਥੱਲੇ। ਤੇ ਹੁਣ ਤੁਸੀਂ ਕੀ ਕਰਨਾ ਹੈ, ਇੱਕ ਸਟੈਪ ਜਿਹੜਾ ਤੁਹਾਡੀ ਇੱਛਾ ਹੈ ਤੁਸੀਂ ਕਰਨੀ ਚਾਹੋ ਤਾਂ ਕਰ ਲਓ, ਮੈਨੂੰ ਅੱਛਾ ਲੱਗਦਾ ਪਰਸਨਲੀ, ਇਸ ਲਈ ਮੈਂ ਕਰਦੀ ਹੁੰਨੀ ਹਾਂ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹ ਗਲਿਟਰ ਜਿਹਾ ਹੁੰਦਾ ਇਹ, ਜੇ ਤੁਸੀਂ ਕਦੇ ਪਹਿਲਾਂ ਨਹੀਂ ਯੂਜ਼ ਕੀਤਾ ਫਿਰ ਤੁਸੀਂ ਕਹੋਗੇ ਵੀ ਬਿਲਕੁਲ ਬੇਸਿਕ ਤੋਂ ਸਮਝਾਉਂਦੇ ਹੋ, ਕਿਉਂਕਿ ਮੈਂ ਟੀਚਰ ਹਾਂ ਤੇ ਮੈਨੂੰ ਆਦਤ ਹੈ, ਹਨਾ, ਕਿਉਂਕਿ ਪ੍ਰੋਬਲਮ ਸਿਰਫ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਬੇਸਿਕਸ ਤੋਂ ਜ਼ਰੂਰਤ ਹੈ। ਮੈਂ ਤਾਂ ਇਹੀ ਮੰਨ ਕੇ ਚੱਲਦੀ ਹਾਂ ਕਿ ਇੱਕ ਵੀ ਭੈਣ ਨੂੰ ਇਹ ਸ਼ੱਕ ਨਹੀਂ ਰਹਿਣਾ ਚਾਹੀਦਾ ਕਿ ਕੀ ਚੀਜ਼ ਵਰਤ ਲਈ, ਠੀਕ ਹੈ। ਇਹ ਹੈਗਾ ਮੇਰੇ ਕੋਲੇ, ਮੇਰੇ ਕੋਲੇ ਸ਼ੂਗਰ ਕੰਪਨੀ ਦਾ, ਤੁਸੀਂ ਜਿਹਦਾ ਮਰਜ਼ੀ ਲੈ ਲਿਓ, ਠੀਕ ਹੈ। ਤੇ ਇਹ ਹੈਗਾ ਜੀ ਹਾਈਲਾਈਟਰ ਕਹਿੰਦੇ ਇਹਨੂੰ। ਇਹਦੇ 'ਚ ਨਾ ਹਲਕੀ ਹਲਕੀ ਚਮਕ ਜਿਹੀ ਹੁੰਦੀ ਹੈ, ਜਿਵੇਂ ਸ਼ਿਮਰ ਦਾ ਸੂਟ ਹੁੰਦਾ ਉਵੇਂ ਸ਼ਿਮਰ ਜਿਹੀ ਹੁੰਦੀ ਹੈ ਇਹਦੇ 'ਚ। ਜੇ ਤੁਹਾਡਾ ਮਤਲਬ ਤੁਸੀਂ ਇਹਨੂੰ ਮਤਲਬ ਨਹੀਂ ਵੀ ਇਹ ਲੈਂਦੇ, ਚਲੋ ਮੈਂ ਨਹੀਂ ਲੈਂਦੀ, ਆਪਾਂ ਇਦਾਂ ਹੀ ਹੱਥ ਨਾਲ ਹੀ ਕਰਦੇ, ਮੈਂ ਵੀ ਨਹੀਂ ਲੈਂਦੀ, ਠੀਕ ਹੈ। ਜੇ ਹਲਕੀ ਜਿਹੀ ਤੁਸੀਂ ਪਿੰਕਿਸ਼ ਪਾ ਦੇਣੀ ਚਾਹੁੰਦੇ ਹੋ ਆਪਣੇ ਫੇਸ ਨੂੰ ਤਾਂ ਇਦਾਂ ਇੱਥੋਂ, ਠੀਕ ਹੈ, ਆਹ ਚੀਜ਼ ਇਦਾਂ ਲਾਓ, ਫਿਰ ਇਹਨੂੰ ਉਵੇਂ ਉਂਗਲਾਂ ਦੇ ਨਾਲ ਸੈੱਟ ਕਰ ਲਓ, ਠੀਕ ਹੈ। ਸੇਮ ਇੱਧਰ ਇਦਾਂ।
ਤਾਂ ਫਿਰ ਉਵੇਂ ਸੈੱਟ ਕਰ ਲਓ ਉਂਗਲਾਂ ਨਾਲ ਇਦਾਂ। ਮਲਣਾ ਤਾਂ ਹੈ ਹੀ ਨਹੀਂ, ਆਪਾਂ ਬੇਸ ਬਣਾਇਆ ਹੋਇਆ, ਹੁਣ ਇਹਨੂੰ ਮਲਣਾ ਨਹੀਂ ਫੜ ਕੇ ਵੀ ਆਪਾਂ ਹੁਣ ਇਹਨੂੰ ਮਲਣ ਬਹਿ ਜਾਈਏ, ਠੀਕ ਹੈ? ਇਦਾਂ ਹੀ ਕਰਨਾਂਗੇ ਆਪਾਂ, ਠੀਕ। ਇਹ ਹੋ ਗਿਆ। ਥੋੜਾ ਜਿਹਾ ਇੱਥੇ ਲਸਟਰ ਦੇ ਲਿਆ ਕਰੋ ਮੱਥੇ ਤੇ, ਇੱਥੇ ਕੁ ਜੀ ਚਮਕ ਆ ਜਾਂਦੀ ਹੈ ਹਲਕੀ ਜੀ, ਠੀਕ ਹੈ ਜੀ। ਲਓ, ਤੇ ਸੇਮ ਇੱਥੇ ਗਰਦਨ ਤੇ ਬਿਲਕੁਲ ਵੀ ਨਹੀਂ ਭੁੱਲਣਾ, ਖਾਸ ਕਰਕੇ ਆਹ ਏਰੀਏ ਤੇ। ਆਹ ਜਿਹੜਾ ਏਰੀਆ ਜਦੋਂ ਆਪਾਂ ਬੈਠੇ ਹੁੰਦੇ ਆ ਤੇ ਆਹ ਸਾਡਾ ਏਰੀਆ ਜਿਹੜਾ ਗਲੇ ਦੇ ਬਿਲਕੁਲ ਬਾਰਡਰ ਲਾਈਨ ਤੇ ਹੁੰਦਾ, ਉਹਨੂੰ ਜ਼ਰੂਰ ਹਲਕਾ ਜਿਹਾ ਹਾਈਲਾਈਟਰ ਦੇਣਾ ਹੁੰਦਾ। ਬਹੁਤ ਸੋਹਣਾ ਲੱਗਦਾ ਇੱਥੇ ਹਾਈਲਾਈਟਰ ਲੱਗਿਆ ਹੋਇਆ, ਲਸਟਰ ਇੱਥੇ ਜਿਹੜੀ ਆ ਰਹੀ ਹੁੰਦੀ ਹੈ ਸਕਿਨ ਦੇ ਉੱਤੇ, ਬਹੁਤ ਅੱਛੀ ਲੱਗ ਰਹੀ ਹੁੰਦੀ ਹੈ, ਠੀਕ ਹੈ। ਇਹ ਕਰ ਲਿਆ। ਲਾਸਟ ਵਿੱਚ ਸਾਡੇ ਕੋਲੇ ਬਚਦਾ ਹੈ ਕੱਜਲ। ਜਿਹੜਾ ਵੀ ਤੁਸੀਂ ਕੱਜਲ ਪਾਉਂਦੇ ਹੋ, ਚਾਹੇ ਤੁਸੀਂ ਹੋਮਮੇਡ ਬਣਾਉਣ ਪਾਉਂਦੇ ਹੋ, ਚਾਹੇ ਤੁਸੀਂ ਇਹ ਪਾਉਂਦੇ ਹੋ, ਆਪਣੀ ਉਹ ਆਪਣੀ ਤੁਹਾਡੀ ਲਾਈਕਿੰਗ ਹੈ। ਹਲਕਾ ਜਿਹਾ ਬੈਕ ਤੋਂ ਸ਼ੁਰੂ ਕਰਿਓ, ਫਰੰਟ ਤੋਂ ਨਹੀਂ, ਇਧਰੋਂ, ਠੀਕ ਹੈ। ਇੱਥੋਂ ਥੋੜਾ ਜਿਹਾ ਥਿਕ ਕਰਕੇ, ਥਿਕ ਇੱਥੋਂ ਥਿਕ ਲਾਇਓ ਤੇ ਮੇਰੇ ਖਿਆਲ 'ਚ ਤੁਹਾਨੂੰ ਦਿਖ ਰਿਹਾ ਹੋਣਾ, ਠੀਕ ਹੈ। ਤੇ ਜਿਵੇਂ ਆਪਾਂ ਪਹਿਲਾਂ ਉਹ ਕੱਢਦੇ ਸੀ ਨਾ ਪੂਛਾਂ, ਥੋੜੀਆਂ ਜਿਹੀਆਂ ਪੂਛਾਂ ਟਾਈਪ ਕੱਢ ਲਓ, ਹਲਕਾ ਜਿਹਾ, ਹਲਕਾ ਜਿਹਾ, ਜ਼ਿਆਦਾ ਨਹੀਂ, ਤੇ ਫਿਰ ਅੱਗੇ ਨੂੰ ਲਾਉਣਾ। ਲਓ ਜੀ, ਠੀਕ ਹੈ, ਇਸੇ ਤਰ੍ਹਾਂ ਇੱਧਰ। ਤੇ ਲਓ ਜੀ, ਇਹ ਹੋ ਗਿਆ। ਇੱਕ ਚੀਜ਼ ਕਰਨੀ ਤੁਸੀਂ, ਮੈਂ ਇਹਦੇ ਨਾਲ ਹੀ ਕਰ ਲੈਣੀ ਹੁੰਦੀ ਹਾਂ ਮੈਂ, ਵੈਸੇ ਤੁਹਾਡੀ ਮਰਜ਼ੀ ਹੈ, ਤੁਸੀਂ ਜਿਵੇਂ ਮਰਜ਼ੀ ਕਰ ਲਓ। ਜਿਵੇਂ ਮੇਰੀਆਂ ਆਈਬ੍ਰੋਜ਼ ਨੇ ਹੁਣ, ਹਨਾ, ਤੇ ਮੇਰੀਆਂ ਆਈਬ੍ਰੋਜ਼ ਬਹੁਤ ਜ਼ਿਆਦਾ ਮਤਲਬ ਐ ਨਹੀਂ ਹੈਗੀਆਂ ਕਿ ਪਤਲੀਆਂ, ਮਤਲਬ ਥਿਨ ਨੇ, ਯਾਨੀ ਕਿ ਵਾਲ ਬਹੁਤ ਘੱਟ ਹੈ ਜਾਂ ਕੁਛ ਹੈ, ਤੇ ਮੈਂ ਇਹਨਾਂ ਨੂੰ ਬਹੁਤ ਘੱਟ ਛੇੜਦੀ ਹਾਂ। ਜੇ ਤੁਸੀਂ ਇਹਨੂੰ ਟੱਚ ਕਰਨਾ ਹੈ ਤਾਂ ਸਿਰਫ ਪਹਿਲਾਂ ਇਹ ਦੇਖੋ ਕਿ ਕਿੱਥੇ ਕਿ ਜੇ ਜਾ ਕੇ ਤੁਹਾਡੇ ਵਾਲ ਘਟ ਗਏ। ਜਿਵੇਂ ਇੱਥੇ ਸਾਰਿਆਂ ਦੇ ਠੀਕ ਹੁੰਦੇ ਨੇ, ਇੱਥੋਂ ਜੇ ਜਾ ਕੇ ਘਟਦੇ ਹੁੰਦੇ ਨੇ, ਤੇ ਇਹਨਾਂ ਨੂੰ ਸਿਰਫ ਐਂਡ 'ਚ ਟੱਚ ਕਰੋ, ਮੂਹਰੇ ਨਾ ਟੱਚ ਕਰੋ, ਫਿਰ ਨਹੀਂ ਦਿਖੂਗਾ ਬਹੁਤ ਜ਼ਿਆਦਾ। ਲਓ, ਸਿਰਫ ਟਿਪ ਦੇ ਉੱਤੋਂ ਤੁਸੀਂ ਹਲਕੀ ਜੀ ਡਾਰਕਨੈਸ ਦੇ ਦਿਓ। ਦੇਖੋ ਇੰਨੀ ਕੁ, ਮੇਰਾ ਖਿਆਲ ਹੈ ਤੁਹਾਨੂੰ ਦਿਖਦੀ ਹੋਣੀ ਹੈ, ਠੀਕ ਹੈ। ਤੇ ਮਾਮੂਲੀ ਜਿਹਾ ਟੱਚ ਤੁਹਾਨੂੰ ਇੱਥੇ ਚਾਹੀਦਾ ਹੁੰਦਾ ਬਸ, ਉਹ ਵੀ ਬਹੁਤ ਹਲਕਾ, ਬਹੁਤ ਐ ਘੁਮਾ ਕੇ ਨਹੀਂ ਕਰਨਾ ਆਪਾਂ ਕਿ ਉਹਦੀ ਸ਼ੇਪ ਹੀ ਦਿਖਣ ਲੱਗ ਜਾਵੇ। ਲਓ, ਹਲਕਾ ਜਿਹਾ ਇੱਥੇ ਤੁਸੀਂ ਐਂਡ ਦੇ ਵਿੱਚ ਇਹਨੂੰ ਟੱਚ ਦੇ ਲਓ, ਉਹ ਵੀ ਜ਼ਿਆਦਾ ਨਹੀਂ ਦੇਣੀ ਗੀ, ਜਿਹਦਾ ਪਤਾ ਹੀ ਲੱਗ ਜੇ। ਤੇ ਹਲਕੀ ਹਲਕੀ ਆਹ ਵਾਲਾਂ ਦੇ ਵਿੱਚ ਥਿਕਨੈਸ ਦੇ ਦਿਓ। ਲਓ ਜੀ, ਤੇ।
ਜੇ ਤੁਹਾਡੇ ਬੁੱਲ੍ਹ ਜ਼ਿਆਦਾ ਪਤਲੇ ਹੈ, ਫਿਰ ਲਿਪ ਲਾਈਨਰ ਜ਼ਰੂਰ ਲਗਾਇਆ ਕਰੋ। ਜੇ ਮੇਰੇ ਵਾਂਗੂ ਭਰਵੇਂ ਹੈ, ਫਿਰ ਤੁਹਾਨੂੰ ਲਿਪ ਲਾਈਨਰ ਦੀ ਜ਼ਰੂਰਤ ਨਹੀਂ ਹੈਗੀ। ਲਓ ਜੀ, I am ready to go. ਠੀਕ ਹੈ, ਹੁਣ ਤੁਸੀਂ ਆਪਣਾ ਮਨਪਸੰਦ Hair style ਬਣਾਓ। ਲਓ, ਦੇਖੋ ਤੁਸੀਂ ਸਕਿਨ ਕਿੰਨੀ ਸਾਫ਼ ਹੋ ਜਾਂਦੀ ਹੈ। ਲਓ ਜੀ, ਹੁਣ ਤੁਸੀਂ ਬੇਸਿਕ ਮੇਕਅੱਪ ਸਿੱਖ ਕੇ ਜਿਹੜਾ ਤੁਸੀਂ ਰੂਟੀਨ 'ਚ ਕਰ ਸਕਦੇ ਹੋ ਆਪਣੇ ਲਈ, ਤੁਸੀਂ ਇੱਕ ਦੋ ਦਿਨ ਪ੍ਰੈਕਟਿਸ ਕਰਨੀ ਹੈ। ਜੇ ਪਹਿਲਾਂ ਨਹੀਂ ਕਰਦੇ, ਘਰੇ ਕਰਕੇ ਦੇਖਣਾ ਹੈ ਕਿੱਦਾਂ ਤੁਹਾਨੂੰ ਗੁੱਡ ਫੀਲ ਹੋਊਗਾ। ਕੌਨਫੀਡੈਂਸ ਲੈਵਲ ਇੱਕ ਡਿਫਰੈਂਟ ਲੈਵਲ ਤੇ ਚਲਿਆ ਜਾਂਦਾ ਹੈ। ਸੋ ਹੋਪਫੁਲੀ ਤੁਸੀਂ ਇਸ ਸੀਜ਼ਨ ਦੇ ਜਿਹੜੇ ਫੰਕਸ਼ਨ ਹੈ ਉਹਨਾਂ ਨੂੰ ਬਹੁਤ Enjoy ਕਰੋਗੇ। ਪੂਰੇ ਕੌਨਫੀਡੈਂਸ ਨਾਲ Makeup ਕਰਕੇ ਜਾਓ, Enjoy ਕਰੋ, ਇੱਕੋ ਹੀ ਲਾਈਫ ਹੈ। ਤੇ ਆਸੇ-ਪਾਸੇ ਵਾਲਿਆਂ ਦੇ ਨਾਲ ਸ਼ੇਅਰ ਕਰਦੇ ਰਹਿਣਾ, ਕਿਉਂਕਿ ਖੁਸ਼ੀਆਂ ਨੂੰ ਜਿੰਨਾ ਸ਼ੇਅਰ ਕਰਦੇ ਜਾਓ ਉਹ ਹੋਰ ਖੂਬਸੂਰਤ ਹੁੰਦੀਆਂ ਜਾਂਦੀਆਂ। ਤੇ ਇਹ ਵੀਡੀਓ ਵੀ ਸਭ ਨਾਲ ਸ਼ੇਅਰ ਕਰਨੀ ਹੈ, ਜਿਨ੍ਹਾਂ ਨੂੰ ਵੀ Makeup ਦੇ ਵਿੱਚ ਕੋਈ ਕੰਪਲੈਕਸ ਹੈ ਉਹ ਨਹੀਂ ਰਹਿਣਾ ਚਾਹੀਦਾ। ਅਸੀਂ ਇੱਕ ਦੂਜੇ ਦੀ ਹੈਲਪ ਕਰਨ ਲਈ ਬਣੀ ਹੈ, ਠੀਕ ਹੈ ਜੀ। ਤੇ ਬਾਕੀ ਆਪਣਾ ਇੱਕ ਲਾਈਫ ਹੈ, Enjoy ਕਰਦੇ ਰਹੋ ਸਾਰੇ। ਅਸੀਂ ਬਹੁਤ ਸੋਹਣੇ ਹੈ, ਕਮੀਆਂ ਪੇਸ਼ੀਆਂ ਸਭ 'ਚ ਹੁੰਦੀਆਂ, ਉਹਦਾ ਬਹੁਤਾ ਜ਼ਿਆਦਾ ਫਿਕਰ ਨਹੀਂ ਕਰਨਾ। ਮਿਲਾਂਗੇ ਅਗਲੀ ਵੀਡੀਓ 'ਚ।